ਲੈ ਦਿੱਲੀਏ ਨੀ ਸਿੱਧੇ ਕਰ ਲੈ ਆਪਣੇ ਚਾਲੇ, ਪਿਆਰ ਨਾਲ ਤੂੰ ਸਮਝੇ ਨਾ ਸਮਝਾਈ ਜਾਂਦੇ ਹਾਲੇ, ਫਿਰ ਨਾ ਆਖੀਂ ਤੋੜ ਦਿਆਂਗੇ ਤੇਰੇ ਲਾਏ ਤਾਲੇ। ਪਿਆਰ ਨਾਲ ਜੇ ਮਿਲਦਾ ਨਾ ਫਿਰ ਖੋਹ ਕੇ ਵੀ ਹੱਕ ਲਈਏ, ਨਾ ਛੇੜ ਕਿਸਾਨਾਂ ਨੂੰ ਤੈਨੂੰ ਪਹਿਲਾਂ ਹੀ ਦੱਸ ਦਈਏ, ਨਾ ਛੇੜ ਕਿਸਾਨਾਂ ਨੂੰ ਤੈਨੂੰ ਪਹਿਲਾਂ ਹੀ ਦੱਸ ਦਈਏ। ਸਾਡੇ ਸੁਪਨੇ ਦਿੱਲੀਏ ਨੀ ਇਹਨਾਂ ਖੇਤਾਂ ਦੇ ਵਿੱਚ ਉਗਦੇ, ਸਾਡੇ ਹੀ ਬੀਜੇ ਆ ਜੋ ਤੁਸੀਂ ਉਹ ਦਾਣੇ ਚੁਗਦੇ, ਸਾਰਾ ਭਾਰਤ ਡੁੱਬ ਜੂਗਾ ਜੇ ਅੰਨਦਾਤੇ ਹੀ ਡੁੱਬ ਗਏ। ਸ਼ੇਰਾ ਲਿਖਦਾ ਬੰਬਾਂ ਕੋਲੋਂ ਦੂਰ ਦੂਰ ਹੀ ਰਹੀਏ, ਨਾ ਛੇੜ ਕਿਸਾਨਾਂ ਨੂੰ ਤੈਨੂੰ ਪਹਿਲਾਂ ਹੀ ਦੱਸ ਦਈਏ, ਨਾ ਛੇੜ ਕਿਸਾਨਾਂ ਨੂੰ ਤੈਨੂੰ ਪਹਿਲਾਂ ਹੀ ਦੱਸ ਦਈਏ। ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।